ਦੋਸਤੋ ਹੁਣ ਤਾਂ ਮਨੋਰੰਜਨ ਦੇ ਸਾਧਨ ਬਹੁਤ ਹੋ ਗਏ ਪਹਿਲਾਂ ਤੁਹਾਨੂੰ ਪਤਾ ਬਾਤਾਂ ਬੁੱਤਾਂ ਨਾਲ ਇਹ ਜਿਹੀਆਂ ਗੱਲਾਂ ਨੇ ਟਾਈਮ ਟੱਪਦਾ ਸੀ ਕਹਾਣੀਆਂ ਸੁਣਾਈ ਜਾਂਦੇ ਤੇ ਇਸੇ ਤਰ੍ਹਾਂ ਉਹ ਕਹਿੰਦੇ ਵੀ ਕੋਈ ਰਾਹੀ ਜਾਂਦਾ ਸੀ ਜਦੋਂ ਉਹਨੂੰ ਭੁੱਖ ਲੱਗੀ ਤਾਂ ਉਹ ਕਿਸੇ ਦੇ ਘਰੇ ਗਿਆ ਤੇ ਉਹ ਕਹਿਣ ਲੱਗਾ ਮਾਈ ਰੋਟੀ ਛਕਣੀ ਹੈ ਤੇ ਉਹ ਮਾਈ ਨੇ ਉਹਨੂੰ ਜੋ ਰੋਟੀ ਛਕਾਤੀ ਗਰਮੀ ਦਾ ਮਹੀਨਾ ਸੀ ਉਹਨਾਂ ਦੇ ਵਿਹੜੇ 'ਚ ਨਿੰਮ ਸੀ ਉਹਨੇ ਸੋਚਿਆ ਵੀ ਯਾਰ ਸ਼ਾਮ ਬੜੀ ਸੰਘਣੀ ਐ ਥੱਕੇ ਪਏ ਐ ਤੇ ਰੋਟੀ ਛਾਤੀ ਦਾ ਛਕ ਲਈ ਤੇ ਆਪਾਂ ਆਰਾਮ ਕਰਦੇ ਉਹਨੇ ਸੋਚਿਆ ਵੀ ਬੁੜੀ ਨੇ ਕੱਲੀ ਆ ਘਰੇ ਤੇ ਇਹਨੇ ਆਰਾਮ ਆਪਾਂ ਨੂੰ ਘਰੇ ਨਹੀਂ ਕਰਨ ਦੇਣਾ ਵੀ ਮੈਂ ਕੱਲੀ ਜਾਣੀ ਆ ਤੇ ਤੂੰ ਭਾਈ ਡੰਡੀ ਪੈ ਉਹਨੇ ਸੋਚਿਆ ਵੀ ਕੋਈ ਨਾ ਕੋਈ ਦਾ ਖੇਡਵੇ ਉਹ ਕਹਿੰਦਾ ਬੁੜੀ ਨੂੰ ਕਹਿਣ ਲੱਗਾ ਵੀ ਭਾਈ ਆ ਜਿਹੜੇ ਰਾਹ ਚੋਂ ਮ ਆਏ ਆ ਤੇ ਇਧਰ ਨਾ ਕਰੂਨ ਵਾਲਾ ਟਰੱਕ ਜਾਂਦਾ ਸੀ ਤੇ ਰੂਹ ਬੜੀ ਦਿਖਦੀ ਜਾਂਦੀ ਸੀ ਤੇ ਬੁੜਨਾ ਰੂਹ ਇਕੱਠੀ ਕਰਦਿਆਂ ਜਾਂਦਾਂ ਸੀ ਤੇ ਤੂੰ ਨਹੀਂ ਗਈ ਉਹ ਕਹਿੰਦੀ ਵੀ ਭਾਈ ਮੈਨੂੰ ਤਾਂ ਪਤਾ ਹੀ ਨਹੀਂ ਜੇ ਤੂੰ ਬੰਦਕ ਮੇਰੇ ਘਰ ਦੀ ਨਿਗਾਹ ਰੱਖ ਲੈ ਤਾਂ ਮੈਂ ਦੂਰ ਜਾਈਆਂ ਜੋਗੀ ਇਕੱਠੀ ਕਰ ਲਿਆ ਮਾ ਉਹ ਜਦੋਂ ਰੂਮ ਇਕੱਠੀ ਕਰਨ ਗਈ ਤੇ ਗਾਹਾਂ ਉਸੇ ਰਾਤ ਉਹਦੇ ਘਰ ਵਾਲੇ ਦਾ ਹਲ ਜੋੜਿਆ ਵਾ ਸੀ ਉਹਨੇ ਪੁੱਛਿਆ ਵੀ ਤੂੰ ਕਿੱਧਰ ਜਾਂਦੀ ਆ ਉਹ ਕਹਿੰਦੀ ਕਿ ਇੱਧਰ ਕਹਿੰਦੇ ਟਰੱਕ ਲੰਘੇ ਤੇ ਕਿ ਝਾੜਾ ਨਾਲ ਲੱਗ ਕੇ ਤੇ ਰੂਹਾਂ ਡਿੱਗਦੀ ਜਾਂਦੀ ਐ ਤੇ ਮੈਂ ਸੋਚਿਆ ਮੈਂ ਵੀ ਇਕੱਠੀ ਕਰ ਲਿਆ ਵਾਂ ਉਹਨੇ ਦੋ ਮਾਰਾਂ ਪੁਰਾਣੀਆਂ ਤੇ ਘਰ ਨੂੰ ਮੋੜ ਤੇ ਤਨਾ ਸਿੱਧਰ ਕਹਿੰਦੇ ਤੈਨੂੰ ਨਹੀਂ ਪਤਾ ਕਹਿੰਦਾ ਐ ਡਿੱਗਦੀ ਹੁੰਦੀ ਆ ਰੂਹ ਕਹਿੰਦਾ ਟਰੱਕਾਂ ਤੋਂ ਰਾਹਾਂ 'ਚ ਉਹ ਰੋਂਦੀ ਰੋਂਦੀ ਘਰੇ ਆ ਗਈ ਤੇ ਉਹ ਘਰੇ ਆ ਕੇ ਰੋਣ ਲੱਗ ਗਈ ਗੁੱਸੇ 'ਚ ਵੀ ਮੈਨੂੰ ਕੁੱਟਿਆ ਤੇ ਰੋਂਦੀ ਨੂੰ ਸੁਣ ਕੇ ਗਵੰਡਾ ਆ ਨਾ ਉਹ ਗਵੰਡਾ ਨੇ ਪੁੱਛਿਆ ਉਹਨੇ ਆਖਿਆ ਵੀ ਇਹ ਰੋਈ ਜਾਂਦੀ ਐ ਉਪਰਾ ਬੰਦਾ ਮੰਜੇ ਤੇ ਬੈਠਾ ਐ ਵੀ ਕੋਈ ਗੱਲ ਐ ਉਹਨੇ ਜਿਹੜਾ ਉਹ ਬੰਦੇ ਨੂੰ ਪੁੱਛਿਆ ਕਹਿੰਦਾ ਭਾਈ ਇਹਦਾ ਭਰਾ ਮਰ ਗਿਆ ਤੇ ਨਾ ਗਵੰਡਾ ਨੇ ਪੁੱਛਿਆ ਵੀ ਸੱਚੂ ਹੀ ਭਰਾ ਮਰਿਆ ਜਾਂ ਕੀ ਗੱਲ ਹੋਈ ਐ ਤੇ ਉਹ ਉਹਦੇ ਭਰਾ ਨੂੰ ਰੋਣ ਲੱਗ ਗਿਆ ਐਨੇ ਕੋਈ ਮੇਰਾ ਘਰ ਆਹੀ ਹੋਰ ਨਾ ਗਿਆ ਜਾਂਦਾ ਸੀ ਕੋਈ ਤਾਂ ਉਹਨੇ ਰੋਂਦੇ ਸੁਣ ਕੇ ਅੱਗੇ ਲੁਕਬਸੋ ਹਮਦਰਦੀ ਕਰਕੇ ਹੁਣ ਵੀ ਆ ਜਾਂਦੇ ਐ ਤਾਂ ਨਾ ਥੋੜਾ ਜਿਆਦਾ ਸੀ ਉਨੇ ਸੋਚਿਆ ਵੀ ਇੱਥੇ ਬੁੜੀਆਂ ਰੋਈ ਜਾਂਦੀਆਂ ਵੀ ਕੀ ਗੱਲ ਹੋ ਗਈ ਪਤਾ ਕਰਕੇ ਉਹ ਕਹਿੰਦਾ ਪੁੱਛਿਆ ਉਹਨੇ ਅਖਿਆ ਵੀ ਆ ਬੰਦਾ ਬੈਠਾ ਨੇ ਮਥਲੇ ਇਹਨੂੰ ਪੁੱਛਦੇ ਉਹ ਉਹਨੂੰ ਪੁੱਛਿਆ ਜਦੋਂ ਉਹ ਕਹਿੰਦਾ ਵੀ ਗੱਲ ਤਾਂ ਕੁਛ ਨਹੀਂ ਹੋਈ ਇਹ ਤਾਂ ਮੈਂ ਰੁਪਈਆ ਰੁਪਈਆ ਤੇ ਰੋਣ ਲਾਈਆ ਤੇ ਜੇ ਥੈਨੀ ਤੇ ਲੱਗਣਾ ਤੂੰ ਲੱਗ ਜਾ ਉਹਨੇ ਸੋਚਿਆ ਮੇਰੇ ਅੱਗੇ ਨੇ ਯਾਰ ਬੇਲੇ ਹੀ ਐ ਯਾਰ ਦੋ ਬੋਲ ਆਪਾਂ ਕੱਢ ਦਿੰਨੇ ਥੈਨੀ ਮਰਜੂਦੋ ਵੇਖ ਲੋ ਥੈਨੀ ਵੀ ਤੇ ਰੁਪਈਆ ਵਾਵਾ ਕਦਰ ਹੁੰਦੀ ਸੀ ਮੁੱਲ ਸੀ ਚੰਗਾ ਉਹ ਲਾਗੇ ਇੱਕ ਖੁੰਜੇ ਚ ਰੋਣ ਲੱਗ ਗਿਆ ਇਹਨੇ ਹਲ ਛੱਡ ਕੇ ਉਹ ਬੰਦਾ ਵੀ ਆ ਗਿਆ ਤੇ ਉਹ ਜਿਹੜਾ ਨਿੰਮ ਥੱਲੇ ਬੈਠਾ ਸੀ ਰਾਹੀ ਉਹ ਤਿੱਤਰ ਹੋ ਗਿਆ ਉਹਨੂੰ ਪਤਾ ਲੱਗ ਗਿਆ ਵੀ ਹੁਣ ਕੁੱਟ ਪਊ ਮੇਰੇ ਤੇ ਜਿਹੜੋ ਭੇਦ ਖੁੱਲ ਗਏ ਸਾਰਾ ਉਹਦਾ ਲੱਗ ਗਿਆ ਤੇ ਉਹਨੇ ਆ ਕੇ ਜਿਹੜੋ ਵੇਖਿਆ ਵੀ ਘਰ ਚ ਵੀ ਆ ਕੀ ਕੁਝ ਹੋ ਗਿਆ ਉਹਨੇ ਬੰਦੇ ਨੂੰ ਪੁੱਛਿਆ ਪਹਿਲਾਂ ਜਿਹੜਾ ਰੋਈ ਜਾਂਦਾ ਸੀ ਵੀ ਕੀ ਗੱਲ ਯਾਰ ਤੂੰ ਰੋਈ ਜਾਂਦਾ ਐ ਇਹ ਰੋਈ ਜਾਂਦੀਆਂ ਗੱਲ ਕੀ ਹੋ ਗਈ ਯਾਰ ਪਤਾ ਨਹੀਂ ਯਾਰ ਇੱਥੇ ਕਿ ਨਿੰਮ ਥੱਲੇ ਬੰਦਾ ਬੈਠਾ ਸੀ ਤੇ ਉਹ ਮੈਨੂੰ ਕਹਿੰਦਾ ਵੀ ਇਹ ਤਾਂ ਮਰ ਰਿਹਾ ਰਿਹਾ ਤੇ ਰੋਣ ਲੱਗਿਆ ਤੇ ਜੇ ਠੈਣੀ ਤੇ ਲੱਗਣਾ ਤੂੰ ਲੱਗ ਜਾ ਮੈਂ ਤਾਂ ਤਾਰ ਰੋਈ ਜਾਂਦਾ ਉਹਨੇ ਜਦੋਂ ਬੁੜੀਆਂ ਨੂੰ ਪੁੱਛਿਆ ਵੀ ਭਾਈ ਤੁਸੀਂ ਕਰੋ ਨੀ ਆ ਉਹ ਕਹਿੰਦੇ ਵੀ ਵੀ ਭਾਈ ਵੇਗਾ ਤੇਰਾ ਸਾਲਾ ਮਰ ਗਿਆ ਕੇ ਉਹਦਾ ਮੇਰਾ ਸਾਲਾ ਮਰਿਆ ਹੁੰਦਾ ਤੇ ਮੈਨੂੰ ਕੋਈ ਖੇਤ ਜਾ ਕੇ ਦੱਸਦਾ ਨਾ ਤੇ ਉਹਨੇ ਜਦੋਂ ਘਰ ਵਾਲੀ ਨੂੰ ਪੁੱਛਿਆ ਵੀ ਤੂੰ ਕਰੋਨੀ ਐ ਉਹਦੇ ਤੂੰ ਵੇਦਾ ਮੈਨੂੰ ਖੇਤ ਕੁੱਟਿਆ ਸੀ ਕੁੱਟਿਆ ਸੀ ਮੈਂ ਤਾਂ ਤਾਰ ਰੋਈ ਨੀ ਆ ਇੱਕ ਦੂਜੇ ਨੂੰ ਪੁੱਛਿਆ ਕਿਸੇ ਨੇ ਨਾ ਉਹ ਕਹਿੰਦਾ ਦਰ ਫਟੇ ਮੈਂ ਸੋਡੇ ਇਹ ਜਿਹੜੇ ਸਾਰਿਆਂ ਦੇ ਇਕੱਠਾ ਹੋਏ ਨੇ ਜਿਨੇ ਇੱਕ ਦੂਜੇ ਨੂੰ ਪੁੱਛਿਆ ਹੈ ਹੀ ਨਹੀਂ ਤੇ ਕਹਿੰਦਾ ਇੱਕ ਦੂਜੇ ਦੀ ਜੀਸ ਨਹੀਂ ਰੋਈ ਕੇ ਤੋ ਭਰਾਵੋ ਇਹਦਾ ਟਾਈਮ ਸੀ ਅੱਗੇ ਆਈਂ ਟਾਈਮ ਟੂਟ ਪਾ ਲੈਂਦੇ ਬਾਤਾਂ ਬੂਤਾਂ ਪਾ ਕੇ ਲੋਕ ਤੋ ਧੰਨਵਾਦ